ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਭਾਜੀ, ਸਤਿ ਸ੍ਰੀ ਅਕਾਲ।
ਕਿੰਨੇ ਪਊ ਸੇਲ ਕਰਨੇ ਜੀ?
ਆਪਣੇ ਕੋਲ ਅੱਜ ਪੰਜ ਹੈ ਜੀ।
ਪੰਜ ਦੀਆਂ ਪੰਜ ਹੀ ਵੈੜਾਂ?
ਪੰਜ ਦੇ ਪੰਜ ਵੈੜਾਂ ਜੀ।
ਸੂਈਆਂ ਸਵਾਈਆਂ?
ਸੂਈਆਂ ਸਾਰੀਆਂ ਦੋਦੀਆਂ ਚੋਗੀਆਂ ਖੀਰੀਆਂ।
ਆ ਜਰਸੀ ਖੀਰੀ ਆ?
ਖੀਰੀ ਹੈ ਜੀ, ਤੇਰਾਂ ਕਿਲੋ ਦੁੱਧ ਆ ਵੱਛੀ ਕੋਲ ਜੀ।
ਮੂੰਹ ਫੜਾ ਦੇ, ਫੜ ਹਮੜਾਇਆ ਦਿਖਾ ਵੀ ਦਈਏ।
ਓਹੋ, ਸੱਚੀ ਮੁੱਚੀ ਖੀਰੀ ਆ, ਇਹ ਨਹੀਂ ਆ,
ਨਹੀਂ, ਮਾੜੀ ਦਿਖਾ ਦਈਏ, ਮੈਨੂੰ ਤਾਂ ਦਿਖਾਤੀ ਆ, ਵੀਰ ਭੈਣਾਂ ਨੂੰ ਦਿਖਾ ਦਈਏ।
ਇਹ ਨਹੀਂ ਵੀ ਖੀਰੀ ਕਵਾਂਗੇ ਤੇ ਖੀਰੀ ਨਿਕਲੂਗੀ।
ਇੱਕੋ ਦੰਦ ਤੋੜਿਆ ਜੇ ਅਜੇ।
ਹਜੇ ਮੰਨ ਲਓ ਖੁਦ ਤੇਰਾਂ ਕਿਲੋ ਹੈ ਜੀ।
ਕਿੰਨਾ ਵਾ ਦੁੱਧ ਇਹਦੇ ਕੋਲ? ਤੇਰਾਂ ਕਿਲੋ ਦੁੱਧ ਤਿਆਰ ਆ ਇਹਦੇ ਕੋਲ। ਫੋਨ ਨੰਬਰ ਦੱਸ ਦੇ ਵੀਰ ਆਪਣਾ।
ਸਤਾਨਵੇਂ ਅੱਠ ਸੌ ਅੱਠ ਵੀਹ ਅੱਠ ਸਤਾਈ।
ਮੁੱਲ ਜਾਇਜ਼ ਆ?
ਮੁੱਲ ਹੋਲਸੇਲ ਹੀ ਆ ਜੀ।
ਆ ਦੂਜੇ ਨੰਬਰ ਵਾਲੀ ਜਿਹੜੀ?
ਇਹ ਵੀ ਸੂਈ ਆ, ਦਸ ਕਿਲੋ ਦੁੱਧ ਹੈ ਇਹਦੇ ਕੋਲ ਜੀ।
ਤੇ ਆ ਤੀਜੇ ਨੰਬਰ ਵਾਲੀ?
ਇਹਦੇ ਕੋਲ ਬੋਲਾ ਜੇ ਪਰਸੋਂ ਦੀ ਸੂਈ ਹੈ, ਬੋਲਾ ਹੋਊਗਾ ਕੋਈ ਗਿਆਰਾਂ ਬਾਰਾਂ ਕਿਲੋ।
ਠੀਕ ਆ। ਤੇ ਆ ਜਿਹੜੀ?
ਇਹਨੂੰ ਸੂਈ ਨੂੰ ਛੇ ਦਿਨ ਹੋ ਗਿਆ, ਇਹਦੇ ਕੋਲ ਗਿਆਰਾਂ ਕਿਲੋ ਦੁੱਧ ਪ੍ਰੋਪਰ ਪੱਕਾ ਜੇ।
ਤੇ ਆ ਜਿਹੜੀ ਆ ਲਾਸਟ ਵਾਲੀ?
ਇਹ ਚੋਈ ਜੇ, ਇਹਦੇ ਕੋਲ ਦੁੱਧ ਬਾਰਾਂ ਕਿਲੋ ਜੇ।
ਠੀਕ ਹੈ ਜੀ। ਆਹ ਬੱਚੇ ਆ ਜੀ, ਆਹ ਵੇਖ ਲਓ, ਤਾਜ਼ੀਆਂ ਸੂਈਆਂ, ਇਹਦੇ ਮਗਰ ਵੱਛੀ ਆ।
ਬੱਚੇ ਤਾਜ਼ੀਆਂ ਸੂਈਆਂ ਵਾ, ਤਸੱਲੀ ਕਰੇ ਆਪਣੀ ਦੋਵੇਂ ਟਾਈਮ ਚੋਂ।
ਤੇ ਆਹ ਵੇਖੋ ਜਰਸੀ ਬਹੁਤ ਹੀ ਸੋਹਣੀ ਆ। ਵੀਡੀਓ ਕਰ ਦਿਓ ਸ਼ੇਅਰ, ਸਕਰੀਨ ਤੇ ਨੰਬਰ।